ਵੱਜਣੀ ਥੋੜਾ ਥਾਣਾ ਅੱਗੇ ਖਾਲੀ।
Dinanagar ਦੇ ਪਿੰਡ ਅਕਬਰਪੁਰ, ਕੇਸਲ ਤੇ ਤੁਗਿਆਲ 'ਚ ਟਰਾਂਸਫਾਰਮਰ ਤੋਂ ਨਿਕਲੀ ਚਿੰਗਿਆੜੀ ਕਾਰਨ ਕਿਸਾਨਾਂ ਦੀ 60 ਏਕੜ ਫਸਲ ਅੱਗ ਦੀ ਲਪੇਟ 'ਚ ਆ ਗਈ, ਜਿਸ ਤੋਂ ਬਾਅਦ ਤਿੰਨਾਂ ਪਿੰਡਾਂ ਦੇ ਲੋਕਾਂ ਵੱਲੋਂ ਆਪਣੀ ਜਾਨ ਜ਼ੋਖਮ 'ਚ ਪਾ ਕੇ ਅੱਗ ਤੇ ਕਾਬੂ ਪਾਇਆ ਗਿਆ, ਪਰ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਗਿਆ ਹੈ। ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚਣ ਤੋਂ ਪਹਿਲਾਂ ਹੀ ਲੋਕਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ, ਪਰ ਲੋਕਾਂ ਦਾ ਦੋਸ਼ ਹੈ ਕਿ ਜੇਕਰ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪਹੁੰਚ ਜਾਂਦੀ ਤਾਂ ਉਹਨਾਂ ਦਾ ਵੱਡਾ ਨੁਕਸਾਨ ਹੋਣ ਤੋਂ ਬਚ ਜਾਣਾ ਸੀ।
ਕਿੰਨੀ ਕਣਕ ਸੜੀ ਹੈ?
ਤੇ ਕਣਕ ਘੱਟ ਤੋਂ ਘੱਟ 70 ਕਿੱਲੋ ਤੋਂ ਵੱਧ ਹੀ ਆ, ਘੱਟ ਨਹੀਂ। ਤੇ ਇਲਾਕੇ ਦੇ ਲੋਕਾਂ ਨੇ ਮਤਲਬ ਕਿਸੇ ਦੀ 2 ਕਨਾਲਾਂ, ਕਿ 2 4 ਕਨਾਲਾਂ ਸੀ, ਕੋਈ ਦੀ 5 ਕਨਾਲਾਂ, ਕੋਈ ਕਿੱਲੇ ਦਾ ਮਾਲਕ, ਕੋਈ 2 ਕਿੱਲੇ ਦਾ ਮਾਲਕ, ਜਿਹੜਾ ਦੌੜ ਕੇ ਮਤਲਬ ਸਾਰੇ ਇਲਾਕੇ ਦੇ ਪਿੰਡਾਂ ਨੂੰ ਦੌੜ ਕੇ ਤੇ ਅੱਗ ਨੂੰ ਕੰਟਰੋਲ ਕੀਤਾ। ਤੇ ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜਿਹੜੀ ਦੀਨਾ ਦੇ ਵਿੱਚ ਸੁਵਿਧਾ ਸੀਗੀ ਫਾਇਰ ਬ੍ਰਿਗੇਡ ਦੀ, ਉਹ ਤੁਸੀਂ ਬੰਦ ਕਰਕੇ ਇਹ ਇਲਾਕੇ ਦੇ ਲੋਕਾਂ ਦਾ ਬਹੁਤ ਨੁਕਸਾਨ ਪਹੁੰਚਾਇਆ, ਕਿਉਂਕਿ ਇਹ ਇਲਾਕੇ ਫਾਇਰ ਬ੍ਰਿਗੇਡ ਨਾ ਹੋਣ ਦੇ ਕਾਰਨ ਐਡਾ ਵੱਡਾ ਨੁਕਸਾਨ ਹੋਇਆ। ਅਗਰ ਫਾਇਰ ਬ੍ਰਿਗੇਡ ਲਾਗੇ ਹੁੰਦੀ ਤੇ ਸ਼ਾਇਦ ਐਡਾ ਵੱਡਾ ਹਾਦਸਾ ਹੋਣ ਤੋਂ ਬਚ ਜਾਂਦਾ ਸੀ। ਬਸ।
ਪਿੰਡੋਂ ਦੇਖਿਆ ਤੇ ਅੱਗ ਦਾ ਲੁਆਟਾ ਨਿਕਲਿਆ। ਇੱਥੇ ਇੱਕ ਟਰਾਂਸਫਾਰਮਰ ਹੈ, ਉੱਥੋਂ ਸੁਣਿਆ ਕਿ ਉੱਥੋਂ ਅੱਗ ਨਿਕਲੀ ਹੈ। ਅੱਗ ਨਿਕਲਦੇ ਸਾਰ ਹੀ ਐਡਾ ਕੁ ਭੜਾਂਬਾ ਵਗ ਗਿਆ ਆ ਕਿ ਜਨਤਾ ਬਹੁਤ ਟੁੱਟ ਕੇ ਪੈ ਗਈ ਹੈ, ਪਰ ਇਹ ਜਿਹੜੀ ਅੱਗ ਹੈ ਕਾਬੂ ਨਹੀਂ ਆ ਸਕੀ। ਮੈਂ ਇਹਨਾਂ ਨੂੰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਥਾਣੇ ਫੋਨ ਕੀਤਾ, ਜਦ ਤੱਕ ਅੱਗ ਕਾਬੂ ਨਹੀਂ ਹੋਈ ਉਨਾ ਚਿਰ ਕੋਈ ਵੀ ਸਾਧਨ ਇੱਥੇ ਨਹੀਂ ਪੁੱਜਾ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਨੁਕਸਾਨੀ ਗਈ ਫਸਲ ਦਾ ਜਾਇਜ਼ਾ ਲੈਣ ਦੇ ਲਈ ਪਟਵਾਰੀ ਨੂੰ ਬੁਲਾ ਕੇ ਰਿਪੋਰਟ ਤਿਆਰ ਕਰਨ ਦੇ ਲਈ ਕਿਹਾ ਹੈ, ਤਾਂ ਜੋ ਇਸ ਦੀ ਅਗਲੀ ਕਾਰਵਾਈ ਕੀਤੀ ਜਾ ਸਕੇ।
ਹਲਕਾ ਪਟਵਾਰੀ ਮੌਕੇ ਤੇ ਪਹੁੰਚ ਰਿਹਾ। ਉਹਨੂੰ ਕਹਿ ਦਿੱਤਾ ਗਿਆ ਵੀ ਲੋਕਾਂ ਦੀ ਜਿਹੜੀ ਜ਼ਮੀਨ ਦੀ ਗਰਦੌਰੀ ਕਰਕੇ ਤੇ ਉਹਦੀ ਰਿਕਾਰਡ ਸਾਨੂੰ ਵੀ ਦੇ ਦੇ, ਤਾਂ ਕਿ ਅਸੀਂ ਪੁਲਿਸ ਰਿਕਾਰਡ ਵਿੱਚ ਇਹਦਾ ਅੰਦਰਾਜ ਕਰਕੇ ਇਹਨਾਂ ਨੂੰ ਨਕਲ ਦੇ ਸਕੀਏ ਤੇ ਇਹਦਾ ਮੁਆਵਜ਼ੇ ਤੇ ਜਿਹੜਾ ਕਵਰ ਹੋ ਸਕੇ।
ਕਿਸਾਨਾਂ ਨੇ ਮੁਆਵਜ਼ੇ ਦੀ ਮੰਗ ਕਰਦੇ ਹੋਏ ਸਰਕਾਰ ਨੂੰ ਅਪੀਲ ਕੀਤੀ ਹੈ ਕਿ dinanagar ਹਲਕੇ ਨੂੰ ਵੀ ਫਾਇਰ ਬ੍ਰਿਗੇਡ ਦੀ ਸਹੂਲਤ ਦਿੱਤੀ ਜਾਵੇ, ਤਾਂ ਜੋ ਘਟਨਾ ਵਾਪਰਨ ਤੇ ਅੱਗ ਤੇ ਜਲਦੀ ਕਾਬੂ ਪਾਇਆ ਜਾ ਸਕੇ। dinanagar ਤੋਂ ਦੀਪਕ ਕੁਮਾਰ, Jagbani ਟੀਵੀ।